Ladies and gentlemen, are you ready?
ਲੋ ਜੀ, ਕਈ ਵਾਰ ਇਦਾਂ ਵੀ ਬਣ ਜਾਂਦੀ ਆ। ਬੈਡ ਆ, ਉਦਾਂ ਤਾਂ ਕੁਆਲਿਟੀ ਠੀਕ ਆ, ਪਰ ਹਰੇਕ ਵੇਅਰ ਹਾਊਸ ਦਾ ਆਪਦਾ ਹਿਸਾਬ ਹੁੰਦਾ।
ਪਹਿਲਾਂ ਕਹਿੰਦੇ ਉੱਥੇ ਕਿਸੇ ਹੋਰ ਵੇਅਰ ਹਾਊਸ ਚ ਲਵਾਉਣਾ Load, ਹੁਣ ਕਹਿੰਦੇ ਜਿੱਥੋਂ ਲੈ ਕੇ ਆਏ ਉੱਥੇ ਹੀ ਆ ਗਿਆ ਤੇ ਗੇੜਾ ਦੇ ਕੇ ਬੋਤੀ ਬੋਹੜ ਥੱਲੇ।
ਹੁਣ ਦੇਖਦੇ ਇਹਦਾ। ਵੇਅਰ ਹਾਊਸ 'ਚ ਗੰਢੇ ਪਏ ਆ ਤੇ ਇੱਥੇ ਬੰਦਾ ਕੋਈ ਨਹੀਂਗਾ। ਦਸ ਮਿੰਟ ਹੋ ਗਏ ਖੜੇ ਨੂੰ।
ਚੱਲ ਭਾਈ, ਉਧਰ ਨੂੰ ਸਵੇਰੇ ਟਾਈਮ ਨਾਲ ਲੈਣਾ Load ਇਹ। ਜਿੰਦਾ ਲਾਤਾ, ਜਿੰਦੇ ਬਿਨਾਂ ਨਹੀਂ ਛੱਡੀਦਾ ਟ੍ਰੇਲਰ।
ਵਾਪਸੀ ਦਾ Load ਚੱਕਣਾ ਹੁਣ। ਚੱਲ।
ਅੰਦਰ ਤਾਂ ਲੋ ਨਹੀਂ ਕਰਦੇ ਸੀ, ਆਪਾਂ ਬਾਹਰ ਆ ਕੇ ਸ਼ੂਟ ਕਰ ਲੈਂਦੇ ਹਾਂ।
ਲੋ ਜੀ, ਕਈ ਵਾਰ ਇਦਾਂ ਵੀ ਬਣ ਜਾਂਦੀ ਆ। ਗੰਢਿਆਂ ਦਾ Load ਲੱਦਿਆ ਸੀਗਾ ਕੱਲ ਤੇ ਆਲੂ ਲਾਹ ਲਏ ਤੇ ਗੰਢੇ ਕਹਿੰਦੇ ਕੁਆਲਿਟੀ ਬੈਡ ਆ। ਇਹਨਾਂ ਦੇ ਹਿਸਾਬ ਨਾਲ ਬੈਡ ਆ, ਉਦਾਂ ਤਾਂ ਕੁਆਲਿਟੀ ਠੀਕ ਆ, ਪਰ ਹਰੇਕ ਵੇਅਰ ਹਾਊਸ ਦਾ ਆਪਦਾ ਹਿਸਾਬ ਹੁੰਦਾ। ਹੁਣ ਦੇਖਦੇ ਇਹਦਾ ਕੀ ਕਰਦੇ ਆ। ਇਹ Load ਹੋ ਗਿਆ Reject ਤੇ ਹੁਣ ਬਾਹਰ ਵੇਟ ਕਰਦੇ ਆ ਰਿਸਪੌਂਸ ਦੀ, ਕਿੱਥੇ ਲੈ ਕੇ ਜਾਣਾ, ਕੀ ਕਰਨਾ।
ਲੋ ਜੀ, ਆਪਾਂ ਸੁਨੇਹਾ ਆ ਗਿਆ ਵੀ ਪਹਿਲਾਂ ਕਹਿੰਦੇ ਉੱਥੇ ਕਿਸੇ ਹੋਰ ਵੇਅਰ ਹਾਊਸ ਚ ਲਵਾਉਣਾ Load, ਹੁਣ ਕਹਿੰਦੇ ਜਿੱਥੋਂ ਲੈ ਕੇ ਆਏ ਉੱਥੇ ਹੀ ਲੈਣਾ ਆ, ਵਾਪਸ ਉੱਧਰ ਨੂੰ ਜਾਂਦੇ ਆ ਤੇ ਜਾ ਕੇ ਖਾਲੀ ਕਰਕੇ ਤੇ ਫੇਰ ਦੇਖਦੇ ਆ ਵੀ ਕੀ ਟਾਈਮ ਵਗੈਰਾ ਬਚਦਾ ਆ, ਕੋਈ ਲੋਕਲ Load ਲੱਭਦਾ ਕਰਨ ਨੂੰ, ਕੀ ਮਾਹੌਲ ਚੱਲ ਬਣਦਾ। ਤੇ ਯਾਰ ਹੋ ਜਾਂਦਾ ਆ, ਪ੍ਰੋਡਕਟ ਵਗੈਰਾ ਦੀ ਕੁਆਲਿਟੀ ਥੋੜ੍ਹੀ ਜਿਹੀ ਵੀ ਬੈਡ ਹੋਵੇ ਤਾਂ ਫਿਰ ਵੇਅਰ ਹਾਊਸ ਲੈਣ ਤੋਂ ਮਨਾ ਕਰ ਦਿੰਦੇ ਆ। ਉੱਦਾਂ ਦੇਖਣ ਨੂੰ ਨਹੀਂ, ਆਮ ਬੰਦੇ ਨੂੰ ਨਹੀਂ ਪਤਾ ਲੱਗਦਾ, ਆਪਾਂ ਦੇਖੀਏ ਤਾਂ ਵਧੀਆ ਲੱਗਦੇ ਆ ਵੀ ਗੰਢੇ ਬਹੁਤ ਸੋਹਣੇ ਆ, ਪਰ ਉਹਨਾਂ ਨੇ ਚੈੱਕ ਕੀਤੇ, ਕਹਿੰਦੇ ਨਹੀਂ ਇਹ ਨਹੀਂ ਅਸੀਂ ਲੈਣੇ। ਤੇ ਬਸ ਹੁਣ ਲਾਹ ਕੇ ਤੇ ਫਿਰ ਦੇਖਦੇ ਆ, ਇਹ ਡਨ ਹੋ ਜਾਵੇ ਇੱਕ ਵਾਰ, ਟ੍ਰੇਲਰ ਖਾਲੀ ਹੋ ਜਾਵੇ, ਫਿਰ ਦੇਖਦੇ ਆ। ਵਾਪਸੀ ਦਾ ਤਾਂ ਕੱਲ੍ਹ ਨੂੰ ਚੱਕਣਾ ਆ, ਕੱਲ੍ਹ ਨੂੰ ਫਰਾਈਡੇ ਆ। ਅੱਜ ਸਲਾਹ ਸੀ ਵੀ ਕੋਈ ਲੋਕਲ ਕਰ ਲਈਏ, ਦੇਖਦੇ ਹੁਣ ਕਿੱਦਾਂ ਕੀ ਬਣਦਾ। ਕੱਲ੍ਹ ਵਾਲੀ ਜਗ੍ਹਾ ਤੇ ਸਾਵੀਂ ਜਗ੍ਹਾ ਤੇ ਹੀ ਆ ਗਏ ਜਿੱਥੋਂ ਚੱਕੇ ਸੀਗੇ ਗੰਢੇ, ਉੱਥੇ ਹੀ ਆ ਗਿਆ ਤੇ ਗੇੜਾ ਦੇ ਕੇ ਬੋਤੀ ਬੋਹੜ ਥੱਲੇ। ਹਾਂ, ਤੇ ਗਸ਼ੀ ਜੀ ਪੈ ਜਾਣੀ ਜਦੋਂ ਜਾ ਕੇ ਪੇਪਰ ਦਿਖਾ ਲੈਣਾ ਨਾ ਵੀ ਤੁਹਾਡਾ Load Reject ਹੋ ਗਿਆ, ਪਟੇਰੇ ਵਾਂਗੂ ਝਾਕਣਗੇ ਵੀ ਆਹ ਕੀ ਬਣੀ। ਤੇ ਲਾ ਲਈਏ ਕਿਤੇ ਬੈਕ ਕਰਕੇ ਟਰੱਕ ਨੂੰ, ਤੇਰੇ ਜਾ ਕੇ ਦੇਣੇ ਧੰਨੇ ਸੜੀ ਇਹਨਾਂ ਨੂੰ।
ਵੇਅਰ ਹਾਊਸ ਦੇ ਅੰਦਰ ਆ ਗਿਆ ਆ। ਇੱਥੇ ਇਹਨਾਂ ਨੂੰ ਪੇਪਰ ਦੇਣਾ ਆ ਵੀ Load ਲਾਹ ਲਓ ਭਾਈ, Reject ਹੋ ਗਿਆ ਤੁਹਾਡਾ। ਪੰਦਰਾਂ ਮਿੰਟ ਹੋ ਚੱਲੇ ਆ, ਕੋਈ ਬੰਦਾ ਚੰਦਾ ਨਹੀਂ ਦੀਦਾ ਇੱਥੇ ਵੀ ਦੱਸੀਏ ਬਈ Load ਲਾਹ ਲਓ ਬਈ, ਟ੍ਰੇਲਰ ਕਰੋ ਖਾਲੀ ਹੁਣ। ਤੇ ਉੱਦਾਂ ਉੱਤੇ ਥੱਲੇ ਕੈਮਰੇ ਲੱਗੇ ਆ, ਪਰ ਕੈਮਰੇ 'ਚ ਇਹਨਾਂ ਨੂੰ ਬੰਦਾ ਨਹੀਂ ਦੀਦਾ ਵੀ ਬੰਦਾ ਖੜਾ, ਪੰਦਰਾਂ ਮਿੰਟ ਹੋ ਗਏ ਆ। ਦੇਖਦੇ ਆ ਕੋਈ ਆਉਂਦਾ ਤਾਂ ਫਿਰ ਲਾਉਂਦੇ ਆ Load ਇਹ।
ਲਓ ਜੀ, ਗੰਢਿਆਂ ਦਾ Load ਤਾਂ ਸਕਸੈਸਫੁਲੀ ਵਾਪਸ ਲਾਇਆ, ਇਹਨਾਂ ਨੂੰ ਕਿਹਾ ਸਾਂਭੋ ਭਾਈ ਤੁਹਾਡੇ ਗੰਢੇ। ਇੱਧਰ ਹੁਣ ਲੌਂਗ ਬੀਚ ਵੱਲ ਆਇਆ ਆ ਤੇ ਕਿੰਨੂਆਂ ਦਾ Load ਲੱਦਿਆ, ਇੱਥੋਂ ਲੋਕਲ Load ਹੈ ਇਹ। ਕਿੰਨੂ ਲਾਉਣੇ ਕਾਸਕੋ ਦੇ ਵਿੱਚ, ਸਵੇਰੇ ਲੈਣੇ ਅਰਲੀ ਮਾਰਨਿੰਗ ਪੰਜ ਵਜੇ, ਤੇ ਫਿਰ ਇਹ Load ਲਾ ਕੇ ਤੇ ਫਿਰ ਚੱਕਣਾ ਹੈ ਆਪਾਂ ਸ਼ਟਲ ਦਾ Load. ਡੋਰਾਂ ਕਰੀਏ ਬੰਦ, ਜਿੰਦਾ ਵਗੈਰਾ ਆਪਾਂ ਲਾਤਾ। ਜਿੰਦਾ ਮਸਟ ਆ, ਜਿੰਦੇ ਬਿਨਾਂ ਨਹੀਂ ਟ੍ਰੇਲਰ ਨੂੰ ਕਦੀ ਵੀ ਛੱਡੀ ਦਾ, ਭਾਵੇਂ ਭਰਿਆ ਹੋਵੇ ਭਾਵੇਂ ਖਾਲੀ ਹੋਵੇ, ਜਿੰਦਾ ਲਾਉਣਾ ਹੀ ਲਾਉਣਾ। ਤੇ ਚਲੋ ਹੁਣ ਸਵੇਰੇ ਫਿਰ Load ਲੈਣਾ ਆ ਤੇ ਮਿਲਦੇ ਆ ਫਿਰ ਉਸ ਤੋਂ ਬਾਅਦ।
ਲਓ ਜੀ, ਕੱਲ੍ਹ ਜਿਹੜਾ ਚੱਕਿਆ ਸੀਗਾ Load ਸੰਤਰਿਆਂ ਦਾ, ਕਿੰਨੂ ਕਾਸਕੋ 'ਚ ਲੈ ਗਿਆ। ਹੁਣ ਚੱਕਣਾ ਜਾ ਕੇ Load ਐਨਾਹੈਮ ਤੋਂ, ਦੇਖਦੇ ਆ ਕਾਹਦਾ Load ਹੁੰਦਾ। ਹੁਣ ਵਾਪਸੀ ਦਾ Load ਚੱਕਣਾ, ਹੁਣ ਚਾਲੇ ਪਾਉਣੇ ਸਿਆਟਲ ਨੂੰ ਵਾਪਸ। ਤੇ ਇੱਥੇ ਟਰੱਕ ਸਟਾਪ ਤੇ ਆਏ ਆ, ਖਾਣ ਪੀਣ ਨੂੰ ਚੱਕਦੇ ਆ, ਫਿਰ ਪਾਉਣੇ ਚਾਲੇ।
ਦੋ ਵੀਕਾਂ ਹੋ ਗਈਆਂ ਟਰੱਕ Wash ਕਰਨ ਵਾਲਾ ਸੀ, ਸੂਤ ਜਿਹਾ ਨਹੀਂ ਲੱਗਦਾ ਸੀ। ਅੱਜ ਸਮਾਂ ਹੈਗਾ ਆ, ਮੈਂ ਕਿਹਾ ਧਵਾ ਦਈਏ ਹੁਣ। ਇੱਥੇ ਬਲੂ ਬੇਕਨ ਵਾਲਾ ਦਾ ਟਰੱਕ Wash ਆਪਾਂ ਤਾਂ ਇਹਨਾਂ ਦੇ ਧਵਾਈ ਦਾ। ਦੇਖਦੇ ਕਿੰਨਾ ਕੁ ਰਸ਼ ਆ। ਵਿਹਲੇ ਹੋਏ ਫੇਰ ਤਾਂ ਲੱਗਦੇ ਤਾਂ ਹੈ ਨਹੀਂ ਵੀ ਕੋਈ ਟਰੱਕ ਖੜਾ ਉੱਥੇ, ਵਿਹਲੇ ਲੱਗਦੇ ਆ। ਚਲੋ ਵੀ ਚਲੋ, ਖਿੱਚ ਲਓ ਕੰਮ ਨੂੰ। ਕਈਆਂ ਨੂੰ ਪਤਾ ਹੁੰਦਾ ਵੀ ਇਹਨੇ ਲੈਫਟ ਮੁੜਨਾ, ਅਗਲੇ ਜਿਹੜੇ ਸਾਹਮਣੇ ਆਉਂਦੇ ਬੜੇ ਆਨੰਦ ਨਾਲ ਆਉਂਦੇ ਆ, ਨਹੀਂ ਵੀ ਲੰਘ ਜਾਈਏ ਯਾਰ। Blue Beacon truck wash. ਰਾਹ ਦੇਖ ਲਓ ਛੱਡਿਆ ਇਹਨਾਂ ਨੇ, ਕੰਡੀ ਜੀ ਛੱਡੀ ਆ। ਸਾਈਡ ਤੇ ਪੱਥਰ ਵੀ ਲਾਏ ਵੱਡੇ ਵੱਡੇ ਵੀ ਕੋਈ ਪਾਰਕ ਨਾ ਕਰਕੇ ਖੜ ਜੇ ਇੱਥੇ ਟਰੱਕ ਵਾਲਾ। ਕੋਈ ਨਹੀਂਗਾ ਸਾਹਮਣੇ, ਆਪਣਾ ਹੀ ਨੰਬਰ ਲੱਗਣਾ ਪਹਿਲਾਂ। ਫਸਟ ਕਮ ਤੇ ਫਸਟ ਸਰਵ ਵਾਲਾ ਕੰਮ ਹੋ ਗਿਆ ਅੱਜ ਤਾਂ। ਇੱਕ ਬੰਦਾ ਕਾਰ ਹੀ ਬੜੀ ਖੜਾ ਧੋਣ ਨੂੰ, ਕਮਾਲ ਹੋ ਗਈ। ਕਾਰ ਪਹਿਲੀ ਵਾਰ ਦੇਖੀ ਹੈ ਟਰੱਕ Wash ਦੇ ਵਿੱਚ ਲੱਗੀ ਹੋਈ। ਆ ਇੱਧਰ ਢੋਲ ਜਿਹਾ ਲੱਗਾ ਜਿਹੜਾ ਸਟੀਲ ਦਾ, ਇਹ ਵੈਕਿਊਮ ਵਾਲੀ ਮਸ਼ੀਨ ਹੈ। ਇੱਥੇ ਕੁਆਟਰ ਪਾਓ ਤਾਂ ਵੈਕਿਊਮ ਕਰ ਲਓ। ਹੁਣ ਪੁੱਛੂਗਾ ਆਪਾਂ ਨੂੰ ਕੀ ਕੀ ਕਰਨਾ, ਆਪਾਂ ਇਹਨੂੰ ਦੱਸਦੇ ਹਾਂ। Hey boss, good morning.
How's it going, sir?
Good man. I need that truck wash, trailer wash and engine wash.
Sounds good. I'll bring you on in, okay?
Okay. ਵੜਦੇ ਇਹਨਾਂ ਨੇ ਲੱਗ ਜਾਣੇ ਆ ਮਾਰਨ। ਇਹਦੇ ਵਿੱਚ ਕੈਮੀਕਲ ਜਿਹਾ ਹੁੰਦਾ, ਜਿਹੜੇ ਅੱਗੇ ਬਗਸ ਮੱਛਰ ਵਗੈਰਾ ਲੱਗੇ ਹੁੰਦੇ ਆ, ਲੈ ਜਾਂਦੇ ਆ। ਕਾਰ ਖੜੀ ਆ ਤੇ ਇਹ ਕਹਿੰਦੇ ਆ ਜਾ ਅੰਦਰ। ਹੁਣ ਪਤਾ ਨੀ ਗਾਂਹ ਕੱਢਣਗੇ, ਮੈਨੂੰ ਲੱਗਦਾ ਹੋ ਗਈ ਡਨ।
ਬੰਦਲਾਈ ਪਈ ਆ ਕਾਰ, ਉੱਥੋਂ ਪਾਣੀ, ਸਾਈਡਾਂ ਤੋਂ ਪਾਣੀ। ਲੈਕਸਸ, ਲੈਕਸਸ ਦੀ ਗੱਡੀ ਹੈ, ਸੋਹਣੀ ਲੱਗਦੀ ਸਿਲਵਰ ਕਲਰ 'ਚ। ਲੈ ਵੀ ਖੋਲਤੀ ਡੋਰ, ਕਹਿੰਦੇ you good to go. ਉਹ ਕਾਰ ਵਾਲੀ ਜਗ੍ਹਾ ਤੇ ਆਪਾਂ ਪਹੁੰਚ ਜਾਣਾ, ਉੱਥੇ ਬ੍ਰੇਕਾਂ ਖਿੱਚ ਕੇ ਤੇ ਫਿਰ ਡੋਰਾਂ ਲਾ ਲੈਣੀਆਂ ਇਹਨਾਂ ਨੇ। ਬੈਕ ਡੋਰ ਵੀ ਬੰਦ ਕਰ ਦੇਣੀ ਆ, ਫਰੰਟ ਡੋਰ ਵੀ ਬੰਦ ਕਰ ਦੇਣੀ ਆ। ਚੱਲੋ ਵੀਰ ਜੀ ਚੱਲੋ, ਆਪਾਂ ਨੂੰ ਇਸ਼ਾਰਾ ਹੋ ਗਿਆ, ਕਹਿੰਦੇ ਆ ਜਾ ਬਈ। ਇੱਧਰ ਆਪਾਂ ਆਫਿਸ 'ਚ ਆ ਗਏ, ਪੈਸੇ ਵਗੈਰਾ ਪੇ ਕੀਤੇ ਆ ਵਾਸ਼ਿੰਗ ਦੇ, ਤੇ ਉੱਥੇ ਕੈਮਰਾ ਅਲਾਓ ਨਹੀਂ ਗਾ, ਤਾਂ ਕਰਕੇ ਆਪਾਂ ਇੱਧਰੋਂ ਅੰਦਰੋਂ ਵੀਡੀਓ ਮਾੜੀ ਜਿਹੀ ਸ਼ੂਟ ਕਰ ਰਹੇ ਹਾਂ। ਤੇ ਹੁਣ ਆਪਾਂ ਜਾ ਕੇ ਇੰਜਣ ਵਗੈਰਾ ਚੈੱਕ ਕਰਨਾ ਵੀ ਕਿੱਦਾਂ Wash ਕੀਤਾ ਹੈ, ਫਿਰ ਆਪਾਂ ਬਾਹਰੋਂ ਵੀ ਵੀਡੀਓ ਬਣਾਉਂਦੇ ਹਾਂ।
ਫਾਈਨਲ ਟੱਚ ਦਿੰਦੇ ਆ, ਪਾਣੀ ਛੱਡਤਾ ਉੱਤੋਂ ਸਾਰੇ ਪਾਸੇ, ਹੁਣ ਪਾਣੀ ਮਾਰਨਾ ਇਹਨਾਂ ਨੇ ਚੰਗੀ ਤਰ੍ਹਾਂ। ਫਿਰ ਬਾਹਰ ਜਾ ਕੇ ਚੈੱਕ ਕਰਦੇ ਆ ਸਾਰਾ ਕਿੱਦਾਂ, ਕਿਤੇ ਕੋਈ ਕਮੀ ਤਾਂ ਨਹੀਂ। ਜੇ ਕਿਤੇ ਲੱਗਾ ਵੀ ਕੁਛ ਰਹਿ ਗਿਆ ਦਾਗ ਵਗੈਰਾ, ਫਿਰ ਇਹਨਾਂ ਨੂੰ ਕਹਾਂਗੇ ਆ ਕੇ ਇਹਨਾਂ ਨੂੰ ਦੁਬਾਰਾ ਸਾਫ਼ ਕਰਨੇ ਟਾਵਲ ਵਗੈਰਾ ਲੈ ਕੇ। ਮੈਨੂੰ ਇਸ਼ਾਰਾ ਕਰੀ ਜਾਂਦੇ, ਕਹਿੰਦੇ ਚੱਲ ਡੋਰ ਪੂਰਾ ਖੋਲਿਆ ਇਹਨੇ। ਹੁਣ ਬਾਹਰ ਜਾ ਕੇ ਚੈੱਕ ਕਰਦੇ ਆ ਵੀ ਐਵਰੀਥਿੰਗ is good. ਆ ਬਾਈ ਲੱਗਾ ਟਾਇਰ, ਟਾਇਰਾਂ ਤੇ ਸ਼ਾਈਨਿੰਗ ਵਾਲਾ ਫੇਰਨ ਸ਼ਾਈਨਰ, ਇਹ ਐਕਸਟਰਾ ਪੇ ਕਰਨੇ ਪੈਂਦੇ ਆ ਜੇ ਟਾਇਰ ਟੂਰ ਜ਼ਿਆਦਾ ਚਮਕਾਉਣੇ ਤੁਸੀਂ। ਇੱਥੇ ਮਾਰਦੇ ਆ ਬ੍ਰੇਕਾਂ ਤੇ ਫੇਰ ਕਰਦੇ ਆ ਚੈੱਕ ਸਾਰਾ। ਬੀਬਾ ਪੁੱਤ ਬਣ ਗਿਆ ਕਿ ਨਹੀਂ ਸੋਹਣਾ, ਬਾਬਾ ਚੜ੍ਹਦੀ ਕਲਾ 'ਚ ਰੱਖੇ। ਰੀਫਰ ਕਰਦੀ ਹੈ ਔਨ, ਇਹ ਬੰਦ ਕਰਨਾ ਪੈਂਦਾ ਹੈ ਜਦੋਂ Wash ਕਰਦੇ ਇਹਨਾਂ ਦਾ ਲਾਇਆ ਰੀਫਰ ਦੀ ਯੂਨਿਟ ਬੰਦ ਹੋਣੀ ਚਾਹੀਦੀ ਹੈ, ਇਹ ਚੱਲਦੀ ਨਾ ਹੋਵੇ। ਟਾਇਰ ਟੱਪਾ ਪੂਰਾ ਚਮਕਾਤਾ।
ਧੋਲੋ ਧੋਲੋ ਕਰ ਦਿਓ ਭਾਈ। ਆ ਧੋਲੀਆ ਜਿਆਦੇ ਲਿਬੜਿਆ ਸੀ ਤੇ ਹੁਣ ਵਧੀਆ ਹੈ ਨਾ। ਆ ਬੈਕ ਕੈਬ ਦੇ ਵਿੱਚ ਸਾਰੇ ਗਾਰਾ ਗੂਰਾ ਚੜਿਆ ਪਿਆ ਸੀ। ਸਹੀ ਆ, ਓਕੇ ਰਿਪੋਰਟ ਆ। ਹਾਂਜੀ, ਟਰੱਕ Wash ਹੋ ਗਿਆ ਡਨ। ਆਪਾਂ ਆ ਗਏ ਸੀ ਪੈਟਰੋ ਤੇ, ਪੈਟਰੋ ਟਰੱਕ ਸਟਾਪ ਤੇ। ਇੱਥੇ ਹੁਣ ਰੁਕਦੇ ਆ, ਬੁੱਕ ਚੱਲਦੀ ਆ ਦੋ ਘੰਟਿਆਂ ਤੱਕ। ਹੁਣ ਖਾਣੇ ਪੀਣੇ ਆ, ਮੌਸਮ ਵਧੀਆ ਆ, ਬੱਦਲਬਾਈ ਜੀ ਆ, ਠੰਡਾ ਮੌਸਮ ਆ, ਤਾਂ ਵਾਕ ਵਗੈਰਾ ਕਰਦੇ ਆ, ਬਾਹਰ ਤੁਰਦੇ ਫਿਰਦੇ ਆ। ਮਾੜਾ ਮੋਟਾ ਕਹਿੰਦੇ ਤੁਰ ਫਿਰ ਲੈਣਾ ਵੀ ਚਾਹੀਦਾ ਸਮਾਂ ਹੋਵੇ ਤਾਂ। ਫਿਰ ਖਾ ਪੀ ਕੇ ਤੇ ਫਿਰ ਤੁਰਦੇ ਆ। ਅੱਜ ਰਾਤ ਨੂੰ ਪਹੁੰਚ ਜਾਣਾ ਸਿਐਟਲ, ਸਵੇਰੇ Load ਲੈਣਾ, ਸਵੇਰੇ Load ਲਾਹ ਕੇ ਘਰੇ ਜਾਊਂਗਾ, ਫਿਰ ਗੁਰੂ ਘਰ ਜਾਣਾ ਆ, ਤੇ ਆ ਕੇ ਆਪਣਾ ਬੈਗ ਪੈਕ ਦੁਬਾਰਾ ਤਿਆਰ ਕਰਦੇ ਆ, ਲੀੜੇ ਕੱਪੜੇ ਧੋਣੇ ਆ, ਤੇ ਕਿਉਂਕਿ ਮੰਡੇ ਨੂੰ ਦੁਬਾਰਾ ਫਿਰ Load ਚੱਕਣਾ ਹੈ ਐਲੇ ਦਾ। ਤੇ ਬਾਬਾ ਬਸ ਤੇ ਕਿਰਪਾ ਰੱਖੇ, ਕੰਮ ਕਾਰ ਚੱਲਦੇ ਰਹਿਣ। ਤੇ ਆਪਾਂ ਫਿਰ ਮਿਲਦੇ ਆ ਅਗਲੇ ਕਿਸੇ ਬਲੌਗ ਦੇ ਵਿੱਚ ਨੈਕਸਟ ਵੀਕ ਵਾਲੇ 'ਚ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ।